ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀ ਬਜਟ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਪਾਇਆ ਗਿਆ ਸੀ। ਅੱਜ ਕਿਸਾਨ ਵੀਰ ਕੋਲ ਪਹੁੰਚੇ ਆ, ਜਿੱਥੇ ਕਿ ਉਹਨਾਂ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰਣਨੀਤੀ ਵੀ ਤਿਆਰ ਕੀਤੀ ਗਈ, ਉਹ ਵੀ ਗੱਲਬਾਤ ਕਰਾਂਗੇ ਇਹਨਾਂ ਨਾਲ। ਅ, ਭੁਪਿੰਦਰ ਜੀ, ਬ- ਬਜਟ ਪੇਸ਼ ਕੀਤਾ ਗਿਆ ਹੈਗਾ ਤੇ ਜਿਹੜੇ ਕਿਸਾਨ ਜਿਹੜੇ ਹੈਗੇ ਆ ਤੇ ਆਮ ਲੋਕ ਜਿਹੜੇ ਹੈਗੇ ਆ, ਕਾਫੀ ਨਿਰਾਸ਼ ਹੋਏ, ਤੁਸੀਂ ਕੀ ਕਹਿਣਾ ਚਾਹੋਗੇ?
ਜੋ ਕੇਂਦਰ ਸਰਕਾਰ ਨੇ ਪਿਛਲੇ ਦਿਨੀ ਬਜਟ ਕੀਤਾ ਹੈ, ਬੜੇ ਇਹਦੇ ਤੇ ਸਾਨੂੰ ਆਸਾਂ ਤੇ ਉਮੀਦਾਂ ਸੀਗੀਆਂ, ਪਰ ਉਸ ਆਸਾਂ ਤੇ ਉਮੀਦਾਂ ਤੇ ਬਿਲਕੁਲ ਪਾਣੀ ਫਿਰ ਗਿਆ, ਕਿਉਂਕਿ ਇਹਦੇ ਵਿੱਚ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਔਰ ਕਿਸਾਨੀ ਨੂੰ ਕੀਤਾ, ਜਵਾਨੀ ਨੂੰ ਕੀਤਾ ਔਰ ਸਾਡੇ ਕੁ- ਕੁੱਲ ਵਰਗ ਨੂੰ ਅੱਖੋਂ ਪਰੋਖਾ ਕਰਕੇ ਇਹ ਕੰਮ ਕੀਤਾ ਜਿਹੜਾ ਬਜਟ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਇੱਕ ਸਿਰਫ ਤੇ ਸਿਰਫ ਪੰਜ ਲੱਖ ਰੁਪਏ ਦੀ ਲਿਮਟ ਤਿੰਨ ਤੋਂ ਦੋ ਵਧਾ ਕੇ ਜਿਹੜਾ ਕਰਜ਼ੇ ਵੱਲ ਧੱਕਣ ਦੀ ਬਾਬਤ ਇਸ ਗੱਲ ਦੇ ਉੱਤੇ ਸਾਡੀ ਅ, ਸਟੇ- ਸੈਂਟਰ ਗਵਰਨਮੈਂਟ ਨੇ ਬਜਟ ਪੇਸ਼ ਕੀਤਾ। ਇਸ ਗੱਲ ਨੂੰ ਅਸੀਂ ਮੂਲੋਂ ਮੁੱਢੋਂ ਜਮਾਂ ਖਤਮ ਕਰਦੇ ਹਾਂ, ਉਹ ਨਕਾਰਦੇ ਹਾਂ। ਇਹ ਬਜਟ ਬਿਲਕੁਲ ਹੀ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਬਜਟ ਇਹ ਪੇਸ਼ ਕੀਤਾ। ਅਸੀਂ ਇਸ ਬਜਟ ਦੇ ਵਿੱਚ ਜਿਵੇਂ ਹੁਣ ਸਾਡੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ, ਖੇਤੀ ਖਰੜੇ ਦਾ ਜਿਹੜਾ ਸਾਡੇ ਸਾਡਾ ਸਾਰੀਆਂ ਸਟੇਟਾਂ ਨੂੰ ਭੇਜਿਆ ਉਹਨੂੰ ਰੱਦ ਕਰਨ ਵਾਸਤੇ, ਜਾਂ ਸਾਡੇ ਜਿਹੜਾ ਬਿਜਲੀ ਸੋਧ ਬਿੱਲ ਸੀ, ਜਾਣੀ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ ਮੰਨੀਆਂ ਸੀ ਮੋਦੀ ਸਰਕਾਰ ਨੇ, ਉਹਨਾਂ ਨੂੰ ਇੱਕ ਮੰਗ ਵੀ ਪੂਰੀ ਕਰਨ ਵਾਸਤੇ ਇਸ ਖ- ਬਜਟ ਦੇ ਵਿੱਚ ਨਹੀਂ ਲਿਆਂਦਾ। ਅਸੀਂ ਇਸ ਬਜਟ ਦੇ ਸੰਬੰਧ ਦੇ ਵਿੱਚ ਔਰ ਜਿਹੜੀਆਂ ਪਿਛਲੀਆਂ ਬਾਰਾਂ ਮੰਗਾਂ ਰਹਿੰਦੀਆਂ ਸੀਗੀਆਂ ਔਰ ਖੇਤੀ ਖਰੜੇ ਦੇ ਕਾਨੂੰਨ ਨੂੰ ਲੈ ਕੇ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਐਸਕੇਐਮ ਵੱਲੋਂ ਪੂਰੇ ਭਾਰਤ ਦੇ ਵਿੱਚ ਨੌਂ ਤਰੀਕ ਨੂੰ, ਨੌਂ ਫਰਵਰੀ ਨੂੰ ਪੂਰੇ ਭਾਰਤ ਦੇ ਵਿੱਚ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਔਰ ਇਸ ਗੱਲ ਦੀ ਬਾਬਤ ਸਰਕਾਰ ਨੂੰ ਪੂਰੀ ਚੇਤਾਵਨੀ ਦਿੰਦੇ ਹਾਂ। ਮੰਗ ਪੱਤਰਾਂ ਤੋਂ ਦੇ ਕੇ ਉਸ ਪੰਜ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਸਾਰੀਆਂ ਭਾਰਤ ਦੇ ਰਾਜਧਾਨੀਆਂ ਦੇ ਵਿੱਚ ਅਸੀਂ ਅਣਮਿੱਥੇ ਸਮੇਂ ਲਈ ਧਰਨੇ ਦੇਣ ਜਾ ਰਹੇ ਹਾਂ, ਜਿਹੜੇ ਕਿ ਸਰਕਾਰ ਨੂੰ ਮਜਬੂਰਨ ਹੋ ਕੇ ਇਹ ਸਾਡੇ ਜਿਹੜੀਆਂ ਮੰਗਾਂ ਉਹ ਮੰਗ- ਮੰਨਣੀਆਂ ਪੈਣਗੀਆਂ।
ਅ, ਜੇ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਵੱਲੋਂ ਜਿਹੜਾ ਹੈਗਾ ਲਿਮਟ ਵੀ ਵਧਾਈ ਗਈ ਹੈ, ਪਰ ਕਾਰਪੋਰੇਟ ਘਰਾਣਿਆਂ ਦੀ ਗੱਲ ਕਰੀਏ, ਉਹਨਾਂ ਨੂੰ ਜਿਹੜਾ ਫਾਇਦਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ, ਜਿਹੜਾ ਜਿਹੜੇ ਇਲੈਕਸ਼ਨ ਹੋ ਰਿਹਾ ਦਿੱਲੀ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਜਿਹੜਾ ਬਜਟ ਹੈ ਇਹ ਹੈ ਹੀ ਇਲੈਕਸ਼ਨ ਬਜਟ ਹੈ। ਇਹ ਸਿਰਫ ਉਹਨਾਂ ਸਟੇਟਾਂ ਵਾਸਤੇ ਹੀ ਜ਼ਿਆਦਾ ਬਜਟ ਦੇ ਵਿੱਚ ਗੱਫੇ ਖੋਲ ਕੇ ਦਿੱਤੇ ਗਏ ਆ ਮੋਦੀ ਸਾਹਿਬ ਨੇ, ਜਿਨ੍ਹਾਂ ਦੇ ਵਿੱਚ ਇਲੈਕਸ਼ਨ ਆਉਣ ਵਾਲਾ ਹੈ। ਉਹਨਾਂ ਇਲੈਕਸ਼ਨਾਂ ਦੇ ਵਿੱਚ ਕੀ ਸਾਡੀਆਂ ਸਰਕਾਰਾਂ ਬਣ ਜਾਣ, ਭਾ ਜਿੱਥੇ ਸਰਕਾਰਾਂ ਚੁਣੀਆਂ ਗਈਆਂ ਪਹਿਲਾਂ ਦੋ ਸਾਲ, ਤਿੰਨ ਸਾਲ, ਉਹਨਾਂ ਨੂੰ ਬਿਲਕੁਲ ਅੱਖੋਂ ਪਰੋਖੇ ਕੀਤਾ ਗਿਆ। ਭਾਵੇਂ ਉਹ ਸਾਡੇ ਦੇਸ਼ ਦਾ ਹਿੱਸਾ ਹੈ ਉਹ ਅ, ਸਟੇਟਾਂ, ਪਰ ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਨਹੀਂ ਗਏ। ਪਰ ਜਿੱਥੇ ਸਾਡੇ ਸ- ਪੰਜਾਬ ਦਾ ਹੱਕ ਬਣਦਾ ਸੀ, ਸਾਡੇ ਪੰਜਾਬ ਦੇ ਹੱਕ ਦੇ ਵਿੱਚੋਂ ਸਾਨੂੰ ਵਾਂਝੇ ਕੀਤਾ ਗਿਆ। ਸਾਨੂੰ ਇਸ ਗੱਲ ਦਾ ਦੁੱਖ ਹੈ।
ਜਿਵੇਂ ਰੋਸ ਪਾਇਆ ਜਾ ਰਿਹਾ ਹੈਗਾ, ਆਮ ਲੋਕਾਂ ਨੂੰ ਜਿਹੜਾ ਬਜਟ ਸੀਗਾ ਮਿਲਣਾ ਚਾਹੀਦਾ ਸੀਗਾ, ਉਹਨਾਂ ਦੇ ਹੱਕ ਦੇ ਵਿੱਚ ਬਜਟ ਨਹੀਂ ਆਇਆ, ਕਾਫੀ ਨਿਰਾਸ਼ਾ ਵੀ ਪਾਈ ਜਾ ਰਹੀ ਹੈਗੀ ਆ। ਪੰਜਾਬ ਸਰਕਾਰ ਜਿਹੜੇ ਹੈਗੇ ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਵੱਲੋਂ ਵੀ ਜਿਹੜੀ ਹੈਗੀ ਪੰਜਾਬ ਨੂੰ ਕੁਝ ਨਹੀਂ ਦਿੱਤਾ ਗਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਮਜ਼ਦੂਰ, ਗਰੀਬ, ਫੜੀ ਰੇਹੜੀ ਵਾਲਾ, ਇਹਨਾਂ ਦੇ ਬਾਰੇ ਕੁਛ ਵੀ ਨਹੀਂ ਸੋਚਿਆ ਗਿਆ। ਇਹਨਾਂ ਵਿਚਾਰਿਆਂ ਗਰੀਬਾਂ ਦਾ ਪੱਚੀ ਪੱਚੀ ਹਜ਼ਾਰ ਦਾ ਹੀ ਕਰਜ਼ਾ ਮਾਫ ਕਰ ਦਿੰਦੇ, ਜਦੋਂ ਕਿ ਜਿਹੜੇ ਵੱਡੇ ਹੈਗੇ ਹਜ਼ਾਰਾਂ ਕਰੋੜ ਰੁਪਈਆ ਹੜੱਪ ਕੇ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਵੜਦੇ ਆ। ਇਹ ਉਹਨਾਂ ਸਾਰਿਆਂ ਦੇ ਨਾਲ ਰਲੇ ਆ, ਉਹਨਾਂ ਤੋਂ ਕੋਈ ਦੋ ਪੈਸੇ ਵੀ ਨਹੀਂ ਇਹ ਵਾਪਸ ਕਰਾਉਂਦੇ। ਤੇ ਇਸ ਤਰ੍ਹਾਂ ਜਿਹੜਾ ਇਹ ਮੱਕੀ ਤੇ ਕਪਾਹ ਦਾ ਕਹਿੰਦੇ ਆ, ਕਪਾਹ ਬੀਜੋ, ਸੱਠ ਸੱਤਰ ਦੇ ਜਿਹੜੇ ਦਹਾਕੇ ਸੀਗੇ, ਇਹ ਚੀਜ਼ਾਂ ਹੀ ਦਾਲਾਂ ਬੀਜੀਆਂ ਜਾਂਦੀਆਂ ਸੀ, ਮੱਕੀਆਂ ਬੀਜੀਆਂ ਜਾਂਦੀਆਂ ਸੀਗੀਆਂ, ਨਰਮੇ ਬੀਜੇ ਜਾਂਦੇ ਸੀ। ਹੁਣ ਜਦੋਂ ਕਿਸਾਨ ਕੋਲੇ ਨਰਮਾ ਹੁੰਦਾ, ਕਪਾਹ ਹੁੰਦੀ ਆ, ਤੇ ਉਹਦੇ ਤੇ ਤਾਂ ਇਹਨੇ ਸੌ ਪੰਜਾਹ ਵਧਾਉਂਦੇ ਹੀ ਬਹੁਤ ਪੀੜ ਮੰਨਦੇ ਆ। ਤੇ ਜਦੋਂ ਕਿ ਤੁਸੀਂ ਇੱਕ ਸੂਟ ਦੀ ਕੀਮਤ ਫੈਕਟਰੀ ਵਾਲਾ ਭਾਵੇਂ ਵੀਹ ਹਜ਼ਾਰ ਕਰ ਦੇਵੇ, ਉੱਥੇ ਇਹ ਚੁੱਪ ਰਹਿੰਦੇ ਆ। ਗੰਨਾ, ਗੰਨੇ ਦੇ ਦਸ ਵੀਹ ਵਧਾਉਂਦੇ ਆ ਤਾਂ ਰੌਲਾ ਪੈਂਦਾ, ਤੇ ਜੇ ਖੰਡ ਦਾ ਭਾਵੇਂ ਉਹ ਪੰਜ ਹਜ਼ਾਰ ਕਰ ਦੇਣ ਕੁਆਂਟਲ ਦਾ। ਇਸ ਕਰਕੇ ਸਾਰਾ ਗਰੀਬ ਤਬਕਾ ਜਿਹੜਾ ਕਿਸਾਨ ਦੇ ਦੁਆਲੇ ਘੁੱਕਦਾ ਤੇ ਕਿਸਾਨ ਮਾਰੂ ਇਹ ਬਜਟ ਹੋ ਨਿਬੜਿਆ। ਹੁਣ ਰਸੋਈ ਆ, ਰਸੋਈ ਦਾ ਦੱਸੋ ਕੀ ਕੀਤਾ? ਜਿਹੜਾ ਸਿਲੰਡਰ ਸੀਗਾ ਵੱਡਾ, ਦੂਜਾ ਸਸਤਾ ਕੀਤਾ, ਇਹ ਕਰ ਦਿੰਦੇ। ਚਾਰ ਸੌ ਨੂੰ ਜੋ ਸਿਲੰਡਰ ਸੀ ਤਾਂ ਇਹੀ ਇਰਾਨੀ ਜਿਹੜੀ ਟੱਪਦੀ ਸੀ, ਤੇ ਆਹ ਵੇਖੋ ਜੀ ਕਿਤੇ ਹੁਣ ਹੁਣ ਅੱਠ ਸੌ ਹੋ ਗਿਆ, ਕੋਈ ਸਬਸਿਡੀ ਨਹੀਂ ਗੀ। ਇਸ ਤਰ੍ਹਾਂ ਇਹ ਸਾਰਾ ਹੀ ਲੋਕ ਮਾਰੂ ਬਜਟ ਹੈ ਤੇ ਇਹਦੇ ਵਿੱਚ ਕੁਛ ਨਹੀਂ ਕੱਢਣ ਪਾਉਣ ਨੂੰ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ ਵੀ ਆਮ ਜਿਹੜਾ ਬਜਟ ਲੋਕਾਂ ਵਾਸਤੇ ਹੈ ਨਹੀਂਗਾ, ਕਿਸਾਨਾਂ ਵਾਸਤੇ ਹੈ ਨਹੀਂਗਾ, ਤੇ ਜਿਹੜਾ ਕਾਰਪੋਰੇਟ ਘਰਾਣਿਆਂ ਵਾਸਤੇ ਬਜਟ ਕੀਤਾ ਗਿਆ। ਜਿਹੜੀ ਅਗਰ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਜਿਹੜੇ ਹੈਗਾ ਟੈਕਸ ਜਿਹੜਾ ਬਾਰਾਂ ਲੱਖ ਰੁਪਏ ਤੱਕ ਫ੍ਰੀ ਕਰ ਦਿੱਤਾ ਹੈਗਾ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਜਿਹੜਾ ਇਹਨਾਂ ਨੇ ਬਜਟ ਦੇ ਵਿੱਚ ਲਿਮਟ ਵਧਾਈ ਹੈ, ਲਿਮਟ ਵਧਾ ਕੇ ਕਿਸੇ ਕਿਸਾਨਾਂ ਨੂੰ ਕਰਜ਼ੇ ਥੱਲੇ ਲਿਆਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹੋਰ, ਕਿਉਂਕਿ ਸਾਡਾ ਜਿਹੜਾ ਹੱਕ ਸੀਗਾ ਬਣਦਾ, ਜਿਹੜਾ ਸਾਨੂੰ ਸੀਗਾ, ਇਹ ਸਾਨੂੰ ਤਾਂ ਉਮੀਦ ਸੀ ਕਿ ਸਾਡਾ ਕੋਈ ਕਰਜ਼ਾ ਮਾਫ ਕਰਨਗੇ ਕਿਸਾਨਾਂ ਦਾ, ਕਿਉਂਕਿ ਜਿਹੜੀ ਐਤਕੀ ਕਿਸਾਨ ਦੇ ਨਾਲ ਜਾਂ ਮਜ਼ਦੂਰ ਦਾ ਜਿਹੜੀ ਦੁਰਦਸ਼ਾ ਹੋਈ ਹੈ ਮੰਡੀਆਂ ਦੇ ਵਿੱਚ, ਮੈਂ ਉਹਦੀ ਗੱਲ ਕਰਨ ਲੱਗਾ। ਕਿਉਂਕਿ ਜਦੋਂ ਇਹ ਮੰਡੀਆਂ ਦੇ ਵਿੱਚ ਇਹਨਾਂ ਨੇ ਐਸੀ ਅੱਜ ਖੱਜਲ ਖੁਆਰੀ ਐਤਕੀ ਹੋਈ ਹੈ ਕਿ ਕਿਉਂ ਨਾ ਤਾਂ ਇਹਨਾਂ ਨੇ ਸਾਨੂੰ ਬਾਰਦਾਨਾ ਵਿਹਲਾ ਕਰਕੇ ਦਾ ਚੌਲ ਚੱਕੇ ਆ, ਨਾ ਕੋਈ ਇੱਕ ਇਹਨਾਂ ਨੇ ਖਰੀਦ ਕੀਤੀ ਹੈ। ਐਤਕੀ ਜਿੰਨਾ ਕਿਸਾਨ ਦਾ ਇੱਕ ਪਾਸੇ ਤਾਂ ਡਾਈ ਨਹੀਂ ਮਿਲਦੀ, ਯੂ ਖਰਾਬ ਮਿਲਦੀ ਹੈ, ਦੋ ਦੋ ਨੰਬਰ ਦੀ ਮਿਲਦੀ ਹੈ, ਦੂਜੇ ਪਾਸੇ ਇੱਕ ਅੱਗ ਦਾ ਬੜਾ ਹਊਆ ਬਣਾਇਆ ਗਿਆ ਸੀਗਾ। ਐਤਕੀ ਜ਼ਿਮੀਂਦਾਰ ਜਿੰਨਾ ਔਖਾ ਹੋਇਆ, ਮੇਰੇ ਹਿਸਾਬ ਨਾਲ ਵੀ ਅੱਗੇ ਕਈ ਸਾਰੀ ਜ਼ਿੰਦਗੀ 'ਚ ਨਹੀਂ ਔਖਾ ਹੋਇਆ, ਕਿਉਂਕਿ ਇੱਕ ਤਾਂ ਕਣਕ ਬੀਜਣ 'ਤੇ ਜ਼ੋਰ ਲੱਗਾ, ਪਰਾਲੀ 'ਤੇ ਲੱਗਾ, ਰੇਹ 'ਤੇ ਲੱਗਾ ਤੇ ਇੱਕ ਉਹਦਾ ਮਾਲ ਨਹੀਂ ਚੱਕਿਆ ਗਿਆ। ਇਸ ਕਰਕੇ ਇਹ ਸਾਨੂੰ ਤਾਂ ਉਮੀਦ ਸੀ ਵੀ ਇਹਦੇ ਵਿੱਚ ਸਾਨੂੰ ਕੁਛ ਨਾ ਕੁਛ ਰਾਹਤ ਜ਼ਰੂਰ ਮਿਲੂਗੀ, ਤੇ ਰਾਹਤ ਤਾਂ ਕੀ ਮਿਲਣੀ ਸੀਗੀ, ਸਾਨੂੰ ਹੁਣ ਕਰਜ਼ਾ ਹੋਰ ਦੇ ਤਾ ਵੀ ਹੋਰ ਲਓ ਕਰਜ਼ੇ ਥੱਲੇ ਜਿੰਨੇ ਵੱਧ ਤੋਂ ਵੱਧ ਤੁਸੀਂ ਆਓ ਪੰਜਾਬ ਦੇ ਬੰਦੇ। ਤੇ ਜਿੰਨਾ ਕਿ ਸਾਡੀ ਬਹੁਤ ਜ਼ਿਆਦਾ ਖ- ਆਪਣੀ ਕਿਸਾਨਾਂ ਦੀ ਤੇ ਆੜ੍ਹਤੀਆਂ ਦੀ ਬਹੁਤ ਜ਼ਿਆਦਾ ਖੱਜਲ ਖੁਆਰੀ ਹੋਈ ਹੈ, ਨਾਲ ਸਰਕਾਰ ਦੀ ਵੀ ਹੋਈ ਹੈ।
ਹਾਂ ਬਿਲਕੁਲ, ਇਹਨਾਂ ਜੋ ਕਿਹਾ ਹੈਗਾ ਵੀ ਜਿਹੜੀਆਂ ਉਮੀਦਾਂ ਸੀਗੀਆਂ, ਜਿਵੇਂ ਪਰਾਲੀ ਦੇ ਲੈ ਕੇ ਜਿਹੜੇ ਪਰਚੇ ਵੀ ਤੁਹਾਡੇ ਉੱਪਰ ਹੋਏ ਹੈਗੇ ਆ, ਤੁਹਾਡੀਆਂ ਉਮੀਦਾਂ ਸੀ ਵੀ ਐਤਕੀ ਪਰਾਲੀ ਬਾਰੇ ਜ਼ਰੂਰ ਸੋਚਿਆ ਜਾਵੇਗਾ, ਪਰੰਤੂ ਤੁਸੀਂ ਉਮੀਦਾਂ ਦੇ ਜਿਹੜੀ ਤੁਹਾਡੀ ਉਮੀਦਾਂ ਤੇ ਪਾਣੀ ਫਿਰ ਗਿਆ, ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਅਸੀਂ ਤਾਂ ਕਿਹਾ ਸੀਗਾ, ਅੱਗੇ ਵੀ ਇੱਕ ਰਿਕੁਐਸਟ ਕੀਤੀ ਸੀ ਵੀ ਪਰਾਲੀ ਲਈ ਸਾਨੂੰ ਇੱਕ ਐਲੋਕੇਟ ਕੀਤਾ ਜਾਵੇ ਬਜਟ, ਜਿਹਦੇ ਨਾਲ ਅਸੀਂ ਪਰਾਲੀ ਨਾ ਸਾੜੀ ਜਾਵੇ, ਕਿਉਂਕਿ ਡੀਜ਼ਲ ਬਹੁਤ ਮਹਿੰਗਾ ਆ, ਬਹੁਤ ਔਖੀ ਆ। ਫੇਰ ਵੀ ਅਸੀਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਬਹੁਤ ਜ਼ੋਰ ਲਾ ਕੇ ਪਰਾਲੀ ਦੀਆਂ ਗੰਢਾਂ ਬਣਾ ਕੇ, ਬੇਲ ਬਣਾ ਕੇ ਉਹਨਾਂ ਨੂੰ ਚੁਕਾਇਆ, ਪਰ ਗੌਰਮੈਂਟਾਂ ਨੇ ਇਸ ਬਾਰੇ ਕੁਛ ਨਹੀਂ ਸੋਚਿਆ। ਸਾਡੇ ਤਾਂ ਬਸ ਪਰਚੇ ਹੈਗੇ ਆ ਵੀ ਠੀਕ ਆ, ਮਾੜਾ ਜਿਹਾ ਦੇਖੋ ਅੱਗ ਲੱਗੀ ਆ ਤੇ ਨਾਲ ਹੀ ਪਰਚਾ ਦੇ ਦੇ। ਤੇ ਹੋਰ ਮ- ਮਸਲਾ ਬਣਾਉਂਦੇ ਦਿੱਲੀ ਤੱਕ, ਦਿੱਲੀ ਤੱਕ ਕਿੱਥੋਂ ਪੰਜਾਬ ਦਾ ਧੂੰਆਂ ਚਲਾ ਗਿਆ। ਹੁਣ ਹੁਣ ਦਿੱ- ਹੁਣ ਜਿਹੜੀ ਦਿੱਲੀ ਦੀ ਅੱਜ ਦੀ ਡੇਟ 'ਚ ਜੋ ਆਬੋ ਹਵਾ ਉਹ ਬਹੁਤ ਜ਼ਹਿਰੀਲੀ ਹੋਈ ਹੋਈ। ਹੁਣ ਤਾਂ ਜਦ ਕਿ ਪਰਾਲੀਆਂ ਨੂੰ ਤਾਂ ਕਣਕਾਂ ਵੀ ਹੁਣ ਤਾਂ ਪੂਰੀਆਂ ਤਿਆਰ ਹੋਈਆਂ ਜਾਂਦੀਆਂ। ਸੋ ਇਸ ਲਈ ਇਸ ਨੇ ਨਾ ਤਾਂ ਕੋਈ ਆਮ ਬੰਦੇ ਦਾ ਸੋਚਿਆ, ਜੋ ਸਾਡੇ ਗਰੀਬ ਆ ਵਿਚਾਰੇ, ਫੜ੍ਹੀ ਵਾਲੇ ਆ, ਰੇਹੜੀ ਵਾਲੇ ਆ, ਕੋਈ ਵੀ ਆ, ਸਾਡੇ ਮੀਡੀਓਕਰ ਫੈਮਿਲੀਜ਼ ਨੂੰ ਇਹਨਾਂ ਨੇ ਬਿਲਕੁਲ ਕੋਈ ਰਾਹਤ ਨਹੀਂ ਦਿੱਤੀ। ਬਸ ਹਾਂ ਇੱਕੋ ਰੌਲਾ ਪਾਈ ਜਾਂਦੇ ਬਾਰਾਂ ਲੱਖ ਦਾ, ਬਾਰਾਂ ਲੱਖ ਦਾ ਅਸੀਂ ਦੇ ਦਿੱਤਾ। ਉਹਦੇ 'ਚ ਕੀ, ਉਹਦੇ ਸਲਾ ਸਲੈਬ ਨਾਲ ਕੀ ਫਰਕ ਆ? ਜਿੱਥੇ ਕਰੋੜਾਂ ਲੋਕ ਮੁਫਤ ਅਨਾਜ ਖਾਈ ਜਾਂਦੇ, ਉੱਥੇ ਕਿੰਨੇ ਕਿੰਨੇ ਕੁ ਟੈਕਸ ਪੇਅਰ ਉਹਦੇ 'ਚ ਵਧਣਗੇ? ਲੱਗਦਾ ਨਹੀਂ ਕੁਛ ਉਹਦੇ ਨਾਲ ਕੋਈ ਆਮ ਪਬਲਿਕ ਨੂੰ ਫਾਇਦਾ ਹੋਵੇ। ਗੌਰਮੈਂਟਾਂ ਨੂੰ ਇਹ ਚਾਹੀਦਾ ਵੀ ਇਹ ਕੋਈ ਪਬਲਿਕ ਬਾਰੇ ਜ਼ਰੂਰ ਸੋਚੇ, ਪਬਲਿਕ ਦੀ ਗੱਲ ਜ਼ਰੂਰ ਕੀਤੀ ਜਾਵੇ, ਪਰ ਨਹੀਂ, ਅਫਸੋਸ ਆ, ਕੋਈ ਇੱਕ ਵੀ ਬਜਟ ਇਹਦੇ ਫਾਇਦਾ ਪਬਲਿਕ ਨੂੰ ਨਹੀਂ ਹੋਇਆ। ਇਸ ਲਈ ਅਸੀਂ ਇਸ ਦਾ ਪੂਰੀ ਤਰ੍ਹਾਂ ਇਹ ਬਜਟ ਦਾ ਵਿਰੋਧ ਕਰਦੇ।
ਬਿਲਕੁਲ ਜੀ, ਇਹਨਾਂ ਵੱਲੋਂ ਜਿਹੜਾ ਹੈਗਾ ਬਜਟ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਜਿਹੜੀ ਨਿਰਾਸ਼ਾ ਪਾਈ ਜਾ ਰਹੀ ਹੈ, ਆਮ ਲੋਕਾਂ ਵਾਸਤੇ ਜਿਹੜਾ ਬਜਟ ਹੈ ਬਿਲਕੁਲ ਜਿਹੜਾ ਹੈਗਾ ਕਿਸੇ ਕੰਮ ਦਾ ਨਹੀਂ ਹੈਗਾ ਤੇ ਉਹਨਾਂ ਨੂੰ ਜਿਹੜਾ ਨੁਕਸਾਨ ਜਿਹੜਾ ਹੈਗਾ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ। ਮਹਿੰਗਾਈ ਨੂੰ ਲੈ ਕੇ ਜਿਹੜੀ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਆਮ ਲੋਕਾਂ ਲਈ ਜਿਹੜਾ ਸੋਚਣਾ ਬਹੁਤ ਜ਼ਰੂਰੀ ਸੀ। ਔਰ ਕਿਸਾਨਾਂ ਵੱਲੋਂ ਜੇ ਐਲਾਨ ਵੀ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਜਿਹੜੀ ਨਵੀਂ ਰਣਨੀਤੀ ਹੈ, ਨੌ ਤਰੀਕ ਨੂੰ ਜਿਹੜੇ ਹੈਗੇ ਇਹਨਾਂ ਵੱਲੋਂ ਜਿਹੜੇ ਧਰਨੇ ਵੀ ਲਗਾਏ ਜਾਣਗੇ ਆਪਣੀਆਂ ਮੰਗਾਂ ਨੂੰ ਲੈ ਕੇ। ਹੁਣ ਦੇਖਣਾ ਹੋਵੇਗਾ ਕੇਂਦਰ ਸਰਕਾਰ ਵੱਲੋਂ ਇਸ ਦਾ ਕੀ ਅਸਰ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਇਹਨਾਂ ਦੀ ਜਿਹੜੇ ਹੈਗੇ ਕਿਸਾਨਾਂ ਨੂੰ ਅਤੇ ਆਮ ਲੋਕਾਂ ਨੂੰ ਕੀ ਫਾਇਦਾ ਦਿੰਦੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, DAILY MOGA LIVE.